ਹਰਮੀਤ ਸਿੰਘ ਕਾਲਕਾ ਔਰ ਜਗਦੀਪ ਸਿੰਘ ਕਾਹਲੋ, ਤੁਸੀਂ ਪਹਿਲਾਂ ਹੀ ਸੰਗਤ ਦਾ ਬਥੇਰਾ ਖਾ ਚੁੱਕੇ ਹੋ। ਤੁਸੀਂ ਪਹਿਲਾਂ ਹੀ ਸਕੂਲਾਂ ਦਾ ਜਿਹੜਾ ਫੰਡ ਹੈ, ਚਾਰ ਸੌ ਪੰਜ ਸੌ ਕਰੋੜ ਰੁਪਈਆ ਖਾ ਚੁੱਕੇ ਹੋ ਕਿ ਅੱਜ ਸਕੂਲਾਂ ਦੇ ਹਾਲਾਤ ਇਹ ਹੈ ਕਿ ਸਕੂਲ ਬਰਬਾਦ ਹੋ ਚੁੱਕੇ ਹੈ। ਸਕੂਲਾਂ ਦੀ ਵੈਲਿਊਏਸ਼ਨ ਲੱਗਣ ਦੀ ਜਿਹੜੀ ਤਿਆਰੀ ਹੈ, ਉਹ ਹੋ ਚੁੱਕੀ ਹੈ। ਸਕੂਲ ਵਿਕਣ ਦੀ ਕਗਾਰ ਤੇ ਖੜੇ ਆ। ਹੁਣ ਜਿਹੜੇ ਵੀ ਤੁਸੀਂ, ਕਿਉਂਕਿ ਤੁਹਾਡਾ ਤੁਸੀਂ ਦੋ ਹਜ਼ਾਰ ਚੌਦਾਂ ਤੋਂ ਸਿਰਫ ਮੀਟਿੰਗ ਮੀਟਿੰਗ ਖੇਡ ਰਹੇ ਹੋ। ਅੱਜ ਤੁਹਾਡੀ ਮੀਟਿੰਗ ਮੀਟਿੰਗ ਖੇਡਣ ਦੇ ਚੱਕਰ 'ਚ ਇਹ ਹਾਲ ਹੋ ਗਿਆ ਕਿ ਸਕੂਲਾਂ ਦੇ ਉੱਤੇ ਪੰਜ ਸੱਤ ਸੌ ਕਰੋੜ ਦਾ ਕਰਜ਼ਾ ਚੜ੍ਹ ਗਿਆ। ਜਿਹੜਾ ਸਟਾਫ ਹੈ, ਉਹ ਕੋਰਟਾਂ ਕਚਹਿਰੀਆਂ ਧੱਕੇ ਖਾ ਰਿਹਾ। ਕੋਰਟਾਂ ਕਚਹਿਰੀਆਂ ਵੱਲੋਂ ਜਿਹੜੀ ਜੱਜਮੈਂਟ ਆ ਰਹੀ ਹੈ ਸਕੂਲਾਂ ਨੂੰ ਵੇਚਣ ਦੀ, ਜਿਹੜੀ ਦਿੱਲੀ ਕਮੇਟੀ ਦੀ ਜਾਇਦਾਦ ਵੇਚ ਕੇ ਸਟਾਫ ਦੇ ਪੈਸੇ ਦੇਣ ਦੀ, ਇਹ ਹਾਲਾਤ ਤੁਸੀਂ ਮੀਟਿੰਗ ਮੀਟਿੰਗ ਖੇਡ ਕੇ ਪੈਦਾ ਕਰ ਦਿੱਤੇ ਆ। ਹੁਣ ਮੈਂ ਤੁਹਾਨੂੰ ਸਿਰਫ ਇੰਨਾ ਹੀ ਕਹਿਣਾ ਚਾਹਾਂਗਾ ਕਿ ਤੁਸੀਂ ਜਿਹੜੀ ਗਲੋਰੀ ਸਵਾਰਨ ਦੀ ਗੱਲ ਕਰ ਰਹੇ ਹੋ, ਤੁਹਾਡੇ ਪੱਲੇ ਤੇ ਇੰਨੇ ਪੈਸੇ ਵੀ ਨਹੀਂ ਹੈਗੇ ਕਿ ਤੁਸੀਂ ਜਿਹੜੇ ਸਕੂਲਾਂ ਦੇ ਬਾਥਰੂਮ ਦੇ ਦਰਵਾਜ਼ੇ ਹੈ, ਖਾਸ ਕਰਕੇ ਜਿਹੜੇ ਲੇਡੀਜ਼ ਬਾਥਰੂਮ ਦੇ ਦਰਵਾਜ਼ੇ ਹੈ, ਉਹ ਵੀ ਠੀਕ ਕਰਾ ਸਕੋ। ਉਹਨਾਂ ਦੀ ਹਾਲਤ ਵੀ ਇੰਨੀ ਮਾੜੀ ਹੋ ਚੁੱਕੀ ਹੈ, ਦਰਵਾਜ਼ੇ ਟੁੱਟੇ ਪਏ ਹੈ ਕਿ ਜਿਹੜੀ ਸਾਡੀ ਟੀਚਰਸ ਨੇ, ਲੇਡੀਜ਼ ਟੀਚਰ, ਉਹਨਾਂ ਨੂੰ ਬਾਥਰੂਮ ਜਾਂਦੇ ਹੋਏ ਵੀ ਸ਼ਰਮ ਆਉਂਦੀ ਹੈ। ਸਕੂਲਾਂ ਦੀ ਲਾਇਬ੍ਰੇਰੀ ਦਾ ਮਾੜਾ ਹਾਲ ਹੈ, ਸਕੂਲਾਂ ਦੀ ਬਿਲਡਿੰਗ ਦਾ ਮਾੜਾ ਹਾਲ ਹੈ। ਕਦ ਸਕੂਲ ਦੀ ਬਿਲਡਿੰਗ ਤੋਂ ਲੈਂਟਰ ਕਿਸੇ ਬੱਚੇ ਦੀ ਛੱਤ ਤੇ ਜਾਂ ਸਕੂਲ ਟੀਚਰ ਦੀ ਛੱਤ ਤੇ ਗਿਰ ਜਾਏ, ਕਿਸੇ ਨੂੰ ਕੁਝ ਨਹੀਂ ਪਤਾ। ਹੁਣ ਜਿਹੜਾ ਮੈਂ ਅਸਲ ਮੁੱਦੇ ਤੇ ਆਵਾਂ, ਕਿਉਂਕਿ ਤੁਸੀਂ ਬਹੁਤ ਖਾ ਚੁੱਕੇ ਹੋ, ਤੁਸੀਂ ਬਹੁਤ ਬਰਬਾਦ ਕਰ ਚੁੱਕੇ ਹੋ ਆਪਣੇ ਗਲਤ ਫੈਸਲਿਆਂ ਕਰਕੇ, ਆਪਣੀ ਗੰਦੀ ਸਿਆਸਤ ਕਰਕੇ। ਹੁਣ ਜਿਹੜੇ ਤੁਸੀਂ M O U sign ਕੀਤਾ ਹੈ ਇਸ ਟਰਸਟ ਦੇ ਨਾਲ, ਮੈਂ ਤੁਹਾਨੂੰ ਸਿਰਫ ਇੰਨਾ ਕਹਿਣਾ ਚਾਹਾਂਗਾ ਕਿ ਹੁਣ ਤੁਹਾਡੇ ਤੇ ਸੰਗਤ ਨੂੰ ਵਿਸ਼ਵਾਸ ਨਹੀਂ ਰਿਹਾ। ਜੋ ਹੋਏਗਾ ਹੁਣ ਓਪਨ ਹੋਏਗਾ। ਸਭ ਤੋਂ ਪਹਿਲੇ ਜਿੰਨੇ ਵੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੌਜੂਦਾ ਮੈਂਬਰ ਹੈ, ਜਿੰਨੇ ਵੀ, ਭਾਵੇਂ ਉਹ ਤੁਹਾਡੇ ਹੈ, ਭਾਵੇਂ ਉਹ ਸਾਡੇ ਹੈ, ਉਹਨਾਂ ਦੀ ਇੱਕ ਸਾਂਝੀ ਮੀਟਿੰਗ ਬੁਲਾਈ ਜਾਏ, ਦੱਸਿਆ ਜਾਏ ਕਿ ਇਹ ਮੀਟਿੰਗ ਦੇ ਵਿੱਚ ਕੀ ਫੈਸਲਾ ਲਿਆ ਗਿਆ ਹੈ, ਕੀ ਸ਼ਰਤਾਂ ਹੋਈਆਂ, ਕਿਸ ਹਿਸਾਬ ਨਾਲ ਸਾਰਾ ਕੰਮ ਹੋਏਗਾ। ਉਹ ਸਾਰਾ ਕੰਮ ਓਪਨ ਹੋਏਗਾ, ਸੰਗਤ ਨੂੰ ਵੀ ਪਤਾ ਚੱਲੇ ਕਿ ਤੁਸੀਂ ਕੀ ਕੁਝ ਮੀਟਿੰਗ ਦੇ ਵਿੱਚ ਕਰ ਰਹੇ ਹੋ ਜਾਂ ਤੁਸੀਂ ਪਿਛਲੇ ਦਿਨਾਂ 'ਚ ਕੀ ਤੁਸੀਂ ਕਾਲਾ ਮਾਲਾ ਕੀਤਾ। ਸਾਰੀ ਗੱਲਾਂ ਸੰਗਤ ਦੇ ਸਾਹਮਣੇ ਆਣੀ।